ਕਹਾਣੀ ਰਾਮਲੀਲਾ ਦੀ ਰੌਣਕ, ਲੇਖਕ ਲਵਪ੍ਰੀਤ ਸਿੰਘ ਲੱਕੀ। ਗੱਲ ਕੋਈ 20 ਕੁ ਸਾਲ ਪੁਰਾਣੀ ਹੈ, ਜਦੋਂ ਇੰਟਰਨੈਟ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਸੀ। ਪਿੰਡਾਂ ਦੇ ਲੋਕ ਆਪਣੇ ਮਨੋਰੰਜਨ ਲਈ ਸਾਂਝੇ ਸੱਭਿਆਚਾਰਕ ਪ੍ਰੋਗਰਾਮਾਂ ਤੇ ਨਿਰਭਰ ਰਹਿੰਦੇ ਸਨ। ਅੱਸੂ ਮਹੀਨੇ ਦੇ ਨਰਾਤਿਆਂ ਵਿੱਚ ਜਦੋਂ ਸੰਧਿਆ ਦਾ ਧੁੱਪ ਧੂੰਆਂ ਖਿਲਰਦਾ ਸੀ, ਪਿੰਡ ਦਾ ਮੈਦਾਨ ਰਾਮਲੀਲਾ ਦੀ ਰੌਣਕ ਨਾਲ ਗੂੰਜ ਉੱਠਦਾ। ਰਾਮਲੀਲਾ ਸਿਰਫ ਇੱਕ ਨਾਟਕ ਨਹੀਂ ਸੀ, ਸਗੋਂ ਇੱਕ ਅਜਿਹਾ ਤਿਉਹਾਰ ਸੀ ਜੋ ਲੋਕਾਂ ਦੇ ਦਿਲਾਂ ਨੂੰ ਜੋੜਦਾ ਸੀ। 9 ਦਿਨਾਂ ਤੱਕ ਚੱਲਣ ਵਾਲੀ ਇਹ ਰਾਮਲੀਲਾ ਦੁਸਹਿਰੇ ਵਾਲੇ ਦਿਨ ਰਾਵਣ ਦੇ ਪੁਤਲੇ ਦੇ ਸੜਨ ਨਾਲ ਸਮਾਪਤ ਹੁੰਦੀ ਸੀ, ਜੋ ਬੁਰਾਈ ਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਸੀ। ਸਾਡੇ ਪਿੰਡ ਵਿੱਚ ਵੀ ਰਾਮਲੀਲਾ ਦਾ ਆਯੋਜਨ ਵੱਡੇ ਚਾਅ ਨਾਲ ਹੁੰਦਾ। ਸਾਰਾ ਪਿੰਡ ਇਸ ਦੀ ਤਿਆਰੀ ਵਿੱਚ ਜੁਟ ਜਾਂਦਾ। ਕੋਈ ਮੰਚ ਸਜਾਉਂਦਾ, ਕੋਈ ਰੌਸ਼ਨੀ ਦਾ ਪ੍ਰਬੰਧ ਕਰਦਾ ਤੇ ਕੋਈ ਪ੍ਰਸਾਦ ਵੰਡਣ ਦੀ ਜ਼ਿੰਮੇਵਾਰੀ ਲੈਂਦਾ। ਬੱਚੇ, ਜਵਾਨ, ਬੁੱਢੇ ਸਾਰੇ ਇਸ ਤਿਉਹਾਰ ਦਾ ਹਿੱਸਾ ਬਣਦੇ। ਸਾਡੇ ਘਰ ਵਿੱਚ ਵੀ ਸ਼ਾਮ ਨੂੰ ਮਾਂ ਪ੍ਰਸਾਦ ਤਿਆਰ ਕਰਦੀ ਅਤੇ ਅਸੀਂ ਭੈਣ ਭਰਾ ਉਤਸੁਕਤਾ ਨਾਲ ਰਾਮਲੀਲਾ ਦੇਖਣ ਲਈ ਮੈਦਾਨ ਵੱਲ ਦੌੜ ਪੈਂਦੇ। ਜਦੋਂ ਅਸੀਂ ਮੈਦਾਨ ਵਿੱਚ ਪਹੁੰਚਦੇ ਤਾਂ ਰਾਮਚੰਦਰ ਜੀ ਤੇ ਮਾਤਾ ਸੀਤਾ ਜੀ ਦੀ ਜੋੜੀ ਨੂੰ ਸਟੇਜ ਤੇ ਦੇਖ ਕੇ ਦਿਲ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਤੇ ਖੁਸ਼ੀ ਮਹਿਸੂਸ ਹੁੰਦੀ। ਰਾਮ ਦੀ ਸਾਦਗੀ, ਸੀਤਾ ਦੀ ਪਵਿੱਤਰਤਾ ਤੇ ਲਕਸ਼ਮਣ ਦੀ ਵਫਾਦਾਰੀ ਦੀਆਂ ਕਹਾਣੀਆਂ ਸਾਨੂੰ ਇੱਕ ਅਧਿਆਤਮਕ ਅਤੇ ਸੱਭਿਆਚਾਰਕ ਸਫ਼ਰ ਤੇ ਲੈ ਜਾਂਦੀਆਂ। ਪਰ ਸਭ ਤੋਂ ਵੱਧ ਰੌਣਕ ਉਦੋਂ ਹੁੰਦੀ ਜਦੋਂ ਰਾਵਣ ਦਾ ਪੁਤਲਾ ਸੜਦਾ। ਪੂਰਾ ਮੈਦਾਨ ਤਾੜੀਆਂ ਤੇ ਹੁੰਗਾਰਿਆਂ ਨਾਲ ਗੂੰਜ ਉੱਠਦਾ। ਬੱਚੇ ਖੁਸ਼ੀ ਨਾਲ ਚੀਕਦੇ ਤੇ ਵੱਡੇ ਆਪਸ ਵਿੱਚ ਗੱਲਾਂ ਕਰਦੇ, ਜਿਵੇਂ ਉਹ ਸੱਚਮੁੱਚ ਹੀ ਰਮਾਇਣ ਦੇ ਸਮੇਂ ਵਿੱਚ ਪਹੁੰਚ ਗਏ ਹੋਣ। ਇੱਕ ਸਾਲ ਮੈਨੂੰ ਯਾਦ ਹੈ, ਸਾਡੇ ਪਿੰਡ ਦੀ ਰਾਮਲੀਲਾ ਵਿੱਚ ਇੱਕ ਨੌਜਵਾਨ ਲੜਕੇ ਨੂੰ ਹਨੂਮਾਨ ਦਾ ਕਿਰਦਾਰ ਦਿੱਤਾ ਗਿਆ। ਉਸ ਦੀ ਅਦਾਕਾਰੀ ਤੇ ਡਾਇਲੌਗਬਾਜ਼ੀ ਨੇ ਸਾਰਿਆਂ ਦਾ ਦਿਲ ਜਿੱਤ ਲਿਆ। ਜਦੋਂ ਉਸਨੇ ਸਟੇਜ ਤੇ ਲੰਕਾ ਵਿੱਚ ਛਾਲ ਮਾਰੀ ਤਾਂ ਲੋਕਾਂ ਨੇ ਖੜ੍ਹੇ ਹੋ ਕੇ ਤਾੜੀਆਂ ਮਾਰੀਆਂ। ਉਸ ਰਾਤ ਮੈਂ ਸੋਚਿਆ ਕਿ ਰਾਮਲੀਲਾ ਸਿਰਫ ਇੱਕ ਨਾਟਕ ਨਹੀਂ, ਸਗੋਂ ਸਾਡੇ ਸੱਭਿਆਚਾਰ ਦੀ ਧੜਕਣ ਹੈ, ਜੋ ਸਾਨੂੰ ਸਾਡੀਆਂ ਜੜ੍ਹਾਂ ਨਾਲ ਜੋੜਦੀ ਹੈ। ਰਾਮਲੀਲਾ ਦੀ ਸ਼ੁਰੂਆਤ ਭਾਰਤ ਵਿੱਚ ਸਦੀਆਂ ਪਹਿਲਾਂ ਹੋਈ, ਜਿਸ ਦਾ ਮੂਲ ਮਹਾਕਾਵਿ ਰਮਾਇਣ ਨਾਲ ਜੁੜਿਆ ਹੋਇਆ ਹੈ। ਮੰਨਿਆ ਜਾਂਦਾ ਹੈ ਕਿ 16ਵੀਂ ਸਦੀ ਵਿੱਚ ਗੋਸਵਾਮੀ ਤੁਲਸੀਦਾਸ ਦੇ ਰਾਮਚਰਿਤਮਾਨਸ ਨੇ ਰਾਮਲੀਲਾ ਨੂੰ ਲੋਕਪ੍ਰਿਯ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਈ। ਇਹ ਨਾਟਕੀ ਪੇਸ਼ਕਾਰੀ ਮੁੱਖ ਤੌਰ ਤੇ ਉੱਤਰੀ ਭਾਰਤ ਵਿੱਚ, ਖਾਸ ਕਰਕੇ ਉੱਤਰ ਪ੍ਰਦੇਸ਼, ਬਿਹਾਰ ਅਤੇ ਪੰਜਾਬ ਵਿੱਚ ਪ੍ਰਸਿੱਧ ਹੋਈ।
ਰਾਮਲੀਲਾ ਦਾ ਮੁੱਖ ਉਦੇਸ਼ ਸੀ ਰਾਮ ਦੀ ਜੀਵਨੀ, ਉਸ ਦੀਆਂ ਸਿੱਖਿਆਵਾਂ ਤੇ ਬੁਰਾਈ ਤੇ ਚੰਗਿਆਈ ਦੀ ਜਿੱਤ ਨੂੰ ਲੋਕਾਂ ਤੱਕ ਪਹੁੰਚਾਉਣਾ। ਪਹਿਲਾਂ ਰਾਮਲੀਲਾ ਸਾਧਾਰਨ ਸੀ, ਜਿਸ ਵਿੱਚ ਪਿੰਡ ਦੇ ਲੋਕ ਹੀ ਕਿਰਦਾਰ ਨਿਭਾਉਂਦੇ ਸਨ। ਸਮੇਂ ਦੇ ਨਾਲ ਇਹ ਇੱਕ ਵਿਸ਼ਾਲ ਸੱਭਿਆਚਾਰਕ ਤਿਉਹਾਰ ਬਣ ਗਿਆ। ਅੱਜ ਵਾਰਾਣਸੀ, ਅਯੋਧਿਆ ਤੇ ਦਿੱਲੀ ਵਰਗੇ ਸ਼ਹਿਰਾਂ ਵਿੱਚ ਵੱਡੇ ਪੱਧਰ ਤੇ ਰਾਮਲੀਲਾ ਦਾ ਆਯੋਜਨ ਹੁੰਦਾ ਹੈ, ਜਿਸ ਵਿੱਚ ਆਧੁਨਿਕ ਤਕਨੀਕ ਅਤੇ ਪੇਸ਼ੇਵਰ ਕਲਾਕਾਰ ਵੀ ਸ਼ਾਮਲ ਹੁੰਦੇ ਹਨ। 2008 ਵਿੱਚ ਯੂਨੈਸਕੋ ਨੇ ਰਾਮਲੀਲਾ ਨੂੰ ਵਿਸ਼ਵ ਵਿਰਾਸਤ ਦਾ ਦਰਜਾ ਦਿੱਤਾ, ਜੋ ਇਸ ਦੀ ਸੱਭਿਆਚਾਰਕ ਮਹੱਤਤਾ ਨੂੰ ਦਰਸਾਉਂਦਾ ਹੈ। ਅੱਜ ਦੇ ਡਿਜੀਟਲ ਯੁੱਗ ਵਿੱਚ ਜਦੋਂ ਇੰਟਰਨੈਟ ਅਤੇ ਸੋਸ਼ਲ ਮੀਡੀਆ ਨੇ ਮਨੋਰੰਜਨ ਦੇ ਨਵੇਂ ਰਾਹ ਖੋਲ੍ਹੇ ਹਨ, ਰਾਮਲੀਲਾ ਦੀ ਰੌਣਕ ਅਜੇ ਵੀ ਕਾਇਮ ਹੈ, ਪਰ ਇਸ ਦਾ ਸਰੂਪ ਕੁਝ ਬਦਲ ਗਿਆ ਹੈ। ਸ਼ਹਿਰਾਂ ਵਿੱਚ ਰਾਮਲੀਲਾ ਹੁਣ ਵੱਡੇ ਪੈਮਾਨੇ ਤੇ ਆਯੋਜਿਤ ਕੀਤੀ ਜਾਂਦੀ ਹੈ, ਜਿਸ ਵਿੱਚ ਆਧੁਨਿਕ ਸਾਊਂਡ ਸਿਸਟਮ, ਰੌਸ਼ਨੀ ਅਤੇ ਵਿਸ਼ੇਸ਼ ਪ੍ਰਭਾਵ ਯਾਨੀ ਸਪੈਸ਼ਲ ਇਫੈਕਟਸ ਵਰਤੇ ਜਾਂਦੇ ਹਨ। ਕਈ ਜਗ੍ਹਾਵਾਂ ਤੇ ਰਾਮਲੀਲਾ ਨੂੰ ਆਨਲਾਈਨ ਸਟ੍ਰੀਮ ਵੀ ਕੀਤਾ ਜਾਂਦਾ ਹੈ, ਜਿਸ ਨਾਲ ਦੂਰ ਦੁਰਾਡੇ ਦੇ ਲੋਕ ਵੀ ਇਸ ਦਾ ਆਨੰਦ ਲੈ ਸਕਦੇ ਹਨ। ਪਰ ਪਿੰਡਾਂ ਵਿੱਚ ਰਾਮਲੀਲਾ ਅਜੇ ਵੀ ਉਹੀ ਪੁਰਾਣੀ ਸਾਂਝ ਅਤੇ ਸਾਦਗੀ ਨਾਲ ਮਨਾਈ ਜਾਂਦੀ ਹੈ। ਇਹ ਨਾ ਸਿਰਫ ਮਨੋਰੰਜਨ ਦਾ ਸਾਧਨ ਹੈ, ਸਗੋਂ ਨੌਜਵਾਨ ਪੀੜ੍ਹੀ ਨੂੰ ਸੱਭਿਆਚਾਰਕ ਅਤੇ ਨੈਤਿਕ ਮੁੱਲਾਂ ਨਾਲ ਜੋੜਨ ਦਾ ਇੱਕ ਜ਼ਰੀਆ ਵੀ ਹੈ। ਅੱਜ ਦੇ ਸਮੇਂ ਵਿੱਚ ਜਦੋਂ ਤਣਾਅ ਅਤੇ ਭੱਜ ਦੌੜ ਨੇ ਜੀਵਨ ਨੂੰ ਗ੍ਰਸ ਲਿਆ ਹੈ, ਰਾਮਲੀਲਾ ਸਾਨੂੰ ਸਾਦਗੀ, ਸਹਿਣਸ਼ੀਲਤਾ ਤੇ ਸੱਚਾਈ ਦੇ ਮੁੱਲ ਸਿਖਾਉਂਦੀ ਹੈ। ਰਾਮਲੀਲਾ ਸਾਡੇ ਸੱਭਿਆਚਾਰ ਦੀ ਇੱਕ ਅਮੁੱਲ ਵਿਰਾਸਤ ਹੈ, ਜੋ ਸਦੀਆਂ ਤੋਂ ਸਾਡੇ ਦਿਲਾਂ ਵਿੱਚ ਵਸਦੀ ਹੈ। ਇਹ ਸਿਰਫ ਇੱਕ ਨਾਟਕ ਨਹੀਂ, ਸਗੋਂ ਇੱਕ ਅਜਿਹਾ ਅਨੁਭਵ ਹੈ ਜੋ ਸਾਨੂੰ ਆਪਣੀਆਂ ਜੜ੍ਹਾਂ, ਮੁੱਲਾਂ ਤੇ ਸਾਂਝ ਨਾਲ ਜੋੜਦਾ ਹੈ। ਅੱਜ ਵੀ ਜਦੋਂ ਮੈਂ ਰਾਮਲੀਲਾ ਦੇ ਮੈਦਾਨ ਵਿੱਚ ਬੈਠਦਾ ਹਾਂ, ਤਾਂ ਉਹ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਹਨ। ਉਹ ਖੁਸ਼ੀ, ਉਹ ਸਾਂਝ, ਉਹ ਸਾਦਗੀ ਜੋ ਸਾਨੂੰ ਸਾਡੇ ਅਸਲੀ ਰੂਪ ਨਾਲ ਮਿਲਾਉਂਦੀ ਹੈ।